ਉਹ ਆਪਾਂ ਪਹੁੰਚੇ ਆ ਮਾਨਸਾਂਝਲੇ ਦਾ ਪਿੰਡ ਰੱਲਾ ਅਜਿਹੇ ਪਰਿਵਾਰ ਨਾਲ ਮਲਾਵਾਂਗੇ ਤੁਸੀਂ ਵੀ ਕਹੋਗੇ ਕਿ ਪਰਿਵਾਰ ਬਹੁਤ ਕਿਸਮਤ ਨਾਲ ਲੜ ਰਿਹਾਗਾ ਇੱਕ ਕਮਰਾਗਾ ਅਤੇ ਇਹ ਪਰਿਵਾਰ ਹੈ ਤੁਹਾਨੂੰ ਇੱਕ ਵੱਡੀ ਗੱਲ ਦੱਸ ਦਈਏ ਕਿ ਇਹਨਾਂ ਦੀ ਬੇਟੀ ਨੇ 5ਵੀਂ ਕਲਾਸ ਪਾਸ ਕੀਤੀ ਆ 500 ਵਿੱਚੋਂ 500 ਨੰਬਰ ਲਿੱਤਾ। ਨਾ ਕੋਈ ਪੱਤਰਕਾਰ ਨਾ ਸਮਾਜ ਸੇਵੀ ਨਾ ਰਾਜਨੀਤਿਕ ਆਗੂ ਕੋਈ ਵਧਾਈ ਦੇਣ ਤੱਕ ਨਹੀਂ ਪਹੁੰਚਿਆ। ਇਹ ਬੈਠੀ ਆ ਉਹ ਬੇਟੀ ਜਿਹੜੀ 500 ਵਿੱਚੋਂ 500 ਨੰਬਰ ਲੈ ਗਈ। ਨੰਬਰ ਵੀ ਦੇਖੋ ਕਿੰਨੀਆਂ ਮੁਸੀਬਤਾਂ ਵਿੱਚ ਲੈ ਗਈ। ਪਹਿਲਾਂ ਤੁਹਾਨੂੰ ਇਹਦੇ ਘਰ ਦੇ ਹਾਲਾਤ ਵਿਖਾ ਦਨੇ ਇੱਕ ਕਮਰਾਗਾ। ਇਹ ਵੇਖੋ ਪੇਟੀਆਂ ਤੇ ਕਿਵੇਂ ਸਮਾਨ ਰੱਖਿਆ ਹੈ। ਇਹ ਪੇਟੀ ਦੇ ਉੱਪਰ ਬੈੱਡ ਚੜਾ ਰੱਖੇ ਨੇ। ਉੱਪਰ ਇਹ ਘਰ ਦੇ ਹਾਲਾਤ ਦੇਖ ਸਕਦੇ ਹੋ। ਇਹ ਸਿਲੰਡਰ ਚੁੱਲਾ ਪਿਆ ਕਿਸੇ ਵੇਲੇ ਵੀ ਹਾਲਾਤ ਨੇ ਇਹ ਭੈਣ ਬੁਖਾਰੀ ਹੈ ਕਹਿੰਦੀ ਢੋਲੀ ਵਿੱਚ ਆਟਾ ਤੱਕ ਨਹੀਂ ਅੱਜ ਆ ਦੇਖ ਲੋ ਖਾਲੀ ਢੋਲੀ ਪਈ ਹੈਗੀ ਇਹ ਜਿਹੇ ਹਾਲਾਤ ਨੇ ਸਿਲੰਡਰ ਚੁੱਲਾ ਰੱਖਿਆ ਹੋਇਆ ਇਹ ਪਿਆ ਕੋਈ ਗੁੜ ਸ਼ੱਕਰ ਨਹੀਂ ਘਰ ਵਿੱਚ ਕੋਈ ਰਾਸ਼ਨ ਨਹੀਂਗਾ ਇਹ ਦੇਖੋ ਇੱਕ ਇੱਕ ਕਮਰੇ ਵਿੱਚ ਰਹਿਣ ਦੀ ਮਜਬੂਰ ਨੇ ਫਿਰ ਵੀ ਇਹਨਾਂ ਦੀ ਜੋ ਬੇਟੀ ਹੈ 500 ਵਿੱਚੋਂ 500 ਅੰਕ ਲੈ ਜਾਂਦੀ ਹੈ ਪਹਿਲਾਂ ਤਾਂ ਆਪਾਂ ਇਸ ਭੈਣ ਨਾਲ ਗੱਲ ਕਰਾਂਗੇ ਕਿ ਘਰ ਦੇ ਕੀ ਹਾਲਾਤ ਨੇ ਹਾਂਜੀ ਦੱਸੋ ਜੀ ਕੀ ਹਾਲਾਤ ਨੇ ਘਰ ਦੇ ਤੇ ਘਰ ਦੇ ਬਹੁਤ ਬੁਰੇ ਹਾਲਾਤ ਨੇ ਜੀ ਹੂੰ ਪਹਿਲੇ ਤੇ ਮੇਰ ਘਰ ਅਜ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ 4-5 ਲੱਖ ਰੁਪਏ ਉਥੇ ਲੱਗੇ ਮੇਰ ਘਰ ਜਾਣੇ ਲਾਇਆ ਜੀ ਪਿੰਡ ਵਾਲਿਆਂ ਨੇ ਮਦਦ ਕੀਤੀ ਪਿੰਡ ਵਾਲਿਆਂ ਨੇ ਉਹਨਾਂ ਤੇ ਪੈਸੇ ਲਾਇਆ ਰੋ ਅੱਜ ਉਹ ਐਬਸੈਟ ਆ ਜੀ ਉਹ ਸਿਰ 6:00 ਵਜ ਗਈ ਸੀ ਤੇ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਮੇਰੇ ਬੱਚੀ ਦੀ ਪੜਾਈ ਕਰਾ ਰਹੀ ਆ ਮੈਂ ਸਕੂਲ ਦੇ ਵਿੱਚ ਸਫਾਈ ਦਾ ਕੰਮ ਕਰਕੇ ਮੇਰੇ ਘਰ ਦੇ ਵਿੱਚ ਬਹੁਤ ਬੁਰਾ ਹਾਲ ਹੈ ਜੀ ਅੱਜ ਮੇਰੇ ਘਰ ਦੇ ਵਿੱਚ ਨਾ ਟੁੱਟੀ ਚਾਟਾ ਵੀ ਹੈ ਨਹੀਂ ਜੀ ਸਾਡਾ ਰਾਸ਼ਨ ਕਾਰਡ ਵੀ ਨਹੀਂ ਅਸੀਂ ਬਹੁਤ ਭੱਜੇ ਆ ਸਾਨੂੰ ਕਿਸੇ ਨੇ ਵੀ ਸਾਡਾ ਰਾਸ਼ਨ ਕਾਰਡ ਨਹੀਂ ਬਣਾਇਆ ਸਾਡੀ ਕਿਸੇ ਨੇ ਨਹੀਂ ਸੁਣੀ ਹੈਗੀ ਕਿੰਨੇ ਸਾਲ ਹੋ ਗਏ ਰਾਸ਼ਨ ਕਾਰਡ ਸਾਡੇ 5 ਸਾਲ ਹੋ ਗਏ ਜੀ ਅਸੀਂ ਮੁੱਲ ਦੀ ਕੰਨ ਕਰਿਆ ਕੇ ਖਾਂਦੇ ਆ ਹੋ ਮੇਰੀ ਬੱਚੀ ਆ ਜੀ ਹੂੰ ਇਹ ਬਹੁਤ ਸਿਆਰਾ ਗੀ ਮੈਨੂੰ ਇਹ ਮੈਂ ਇਹ ਸਰਕਾਰ ਤੋਂ ਉਮੀਦ ਕਰਦੀ ਆ ਕਿ ਮੇਰੀ ਬੱਚੀ ਨੂੰ ਵਧੀਆ ਕੋਈ ਕਾਮਰਾ ਹੋਵੇ ਅੱਗੇ ਲਿ ਜਾਣ ਵਾਸਤੇ ਕੋਈ ਸਰਕਾਰ ਸਹੂਲਤ ਦੇਵੇ ਮੇਰੀ ਬੱਚੀ ਵਧੀਆ ਪੜੇ ਅੱਗੇ ਜਾਵੇ ਇਹ ਕਿਹੜੀ ਕਲਾਸ ਚ ਪਾਸ ਹੋਇਆ ਕਿੰਨੇ ਨੰਬਰ ਪੰਜਵੀਂ ਕਲਾਸ ਚ ਹੋਈ ਆ ਜੀ ਪੰਜਵੇਂ ਚ 500 ਚ 500 ਨੰਬਰ ਲੈਂਦਾ ਮੇਰੀ ਬੱਚੀ ਨੇ ਹਮ ਤੇ ਇਹਦੇ ਕੋਈ ਲਿੱਕੇ ਨਿੱਕੇ ਮੇਰੇ ਬੱਚੇ ਨੇ ਇਹਨਾਂ ਦਾ ਬੁਰਾ ਹਾਲ ਆ ਜੀ ਹਮ ਕੱਪੜੇ ਵੀ ਅਸੀਂ ਕਿਸੇ ਦੇ ਲੈ ਕੇ ਪਾਉਣੇ ਆ ਜੀ ਹਮ ਮੈਂ ਇਹਨਾਂ ਨੂੰ ਵਧੀਆ ਕੱਪੜੇ ਵੀ ਲੈ ਕੇ ਦੇ ਸਕਦੀ ਹਮ ਬਾਕੀ ਸਾਨੂੰ ਸਾਰਾ ਦਿਸਦਾ ਹੀ ਅੱਜ ਮੇਰੇ ਕਾਰ ਦੇ ਵਿੱਚ ਨਾ ਕੋਈ ਚੰਗਾ ਬਾਥਰੂਮ ਆ ਨਾ 플ਸ਼ ਆ ਜੀ ਹੂੰ ਜਿਹੜੇ ਕਹਿੰਦੇ ਸਰਕਾਰੀ 플ਸ਼ ਬਾਥਰੂਮ ਉਹ ਮਿਲਿਆ ਸਾਨੂੰ ਨਹੀਂ ਜੀ ਸਾਨੂੰ ਕੁਛ ਨਹੀਂ ਮਿਲਿਆ ਕੋਈ ਸਹੂਤ ਨਹੀਂ ਮਿਲੀ ਸਰਕਾਰ ਦੀ ਹੂੰ ਸਾਡੇ ਘਰੇ ਇੱਕ ਪੱਖਾ ਹੀ ਸੱਤ ਆਲਾ ਪਸ ਹੂੰ ਬਹੁਤ ਮੁਸ਼ਕਲ ਨਾਲ ਅਸੀਂ ਟਾਈਮ ਪਾਸ ਕਰਦੇ ਹਾਂ ਹੂੰ ਅੱਜ ਦੇਖੋ ਜੀ ਗਰਮੀ ਦੇ ਵਿੱਚ ਸਿਲੈਂਡਰ ਹੀ ਫਟ ਸਕਦਾ ਜੇ ਆ ਗਰਮੀ ਦੇ ਵਿੱਚ ਇੰਨਾ ਸਮਾਨ ਪਿਆ ਸਾਡਾ ਹਨਾ ਸਾਰਾ ਛੜ ਵੀ ਸਕਦਾਗਾ ਇਥੇ ਕੋਈ ਹਵਾ ਨਹੀਂ ਪੈਂਦੀ ਕੋਈ ਸਾਨੂੰ ਬੈਠਣ ਨੂੰ ਜਿਸ ਦਿਨ ਬਾਰਸ਼ ਆ ਜਾਂਦੀ ਹੈ ਸਾਨੂੰ ਪਤਾ ਕਿਸੇ ਦੇ ਘਰ ਤਾਂ ਪਕੌੜੇ ਪੱਕਦੇ ਕਿਸੇ ਦੇ ਮਠੀਆਂ ਜੀ ਪਰ ਸਾਡੇ ਘਰ ਦੇ ਵਿੱਚ ਸਾਨੂੰ ਇਹ ਨਹੀਂ ਪਤਾ ਵੀ ਰੋਟੀ ਵੀ ਨਸੀਬ ਨਾ ਹੋਵੇ ਸਾੜੀਆਂ ਸੱਤਾਂ ਚ ਆਉਂਦੀਆਂ ਵੇਖੋ ਜੀ ਅਸੀਂ ਪ੍ਰਾਂਤਾ ਧਰਨੇ ਕਿ ਥਾਲ ਧਰਦੇ ਆ ਤਾਂ ਸਾਡੀ ਸੱਤ ਦਾ ਪਾਣੀ ਰੋਕਦੇ ਆ ਅੰਦਰ ਵੜ ਜਾਂਦਾ ਹੈਗਾ ਜੀ ਝਾੜੀਆਂੋਂ ਪਾਣੀ ਕੱਢਦੇ ਆ ਬਾਹਰ ਸਾਡਾ ਬਹੁਤ ਬੁਰਾ ਹਾਲਾ ਜਿਸ ਦਿਨ ਪੱਦਰ ਹੋ ਜਾਂ ਸਾਨੂੰ ਪਤਾ ਜੀ ਸਾਡੇ ਦਿਲ ਤੇ ਕੀ ਬੀਤਦੀ ਆ ਅੱਛਾ ਤੇ ਬੱਚਿਆਂ ਨੂੰ ਫਿਰ ਰੋਟੀ ਚਾਹ ਪਾਣੀ ਰਾਜਮਾ ਰੋਟੀ ਟੋਕ ਮਿਲ ਜਾਣਾ ਨਹੀਂ ਜੀ ਕਿਸੇ ਟਾਈਮ ਨਹੀਂ ਵੀ ਹੁੰਦਾ ਜਿਸਕੇ ਨੇ ਪਾਸਰੀ ਹੁੰਦੀ ਹੁਣ ਫਿਰ ਤੁਸੀਂ ਨਾ ਕਰੋ ਸਹੀ ਬੇਨਤੀ ਹੈ ਜੀ ਸਾਡੇ ਕਮਰਾ ਮੇਰੇ ਬੱਚਿਆਂ ਦੀਆਂ ਫੜਦਣੇ ਬੱਸ ਜੀ ਬੇਟੀ ਦਾ ਸਰਕਾਰ ਸਾਡਾ ਸੂਤ ਦੇ ਜਿਹੜੀਆਂ ਤੁਹਾਨੂੰ ਚਾਹੀਦੀਆਂ ਨੇ ਚੜ੍ਹ ਗਰੀਬਾਂ ਨੂੰ ਦੀ ਇਹ ਬੇਨਤੀ ਹੈ ਮੈਂ ਸਰਕਾਰ ਨੂੰ ਬੇਟੀ ਤਾਂ ਪੜਾਈ ਚ ਬਹੁਤ ਹੁਸ਼ਿਆਰ ਹੈ ਜੀ ਹਾਂਜੀ ਪਰ ਇਹਨੂੰ ਵਿਚਾਰ ਨੂੰ ਕੋਈ ਚੰਗਾ ਖਾਣ ਪੈਣਾ ਨਹੀਂ ਮਿਲ ਰਿਆ ਕੋਈ ਕਮਰਾ ਨਹੀਂ ਹੈਗਾ ਜਿੱਥੇ ਮੇਰੀ ਬੱਚੀ ਹਵਾ ਚ ਬੈਠ ਕੇ ਵਧੀਆ ਪੜੇ ਜੀ ਬਸ ਇਹ ਹੀ ਬੇਨਤੀ ਹੈ ਜੀ ਸਾਡੀ ਤਾਂ ਸਰਕਾਰ ਅੱਗੇ ਸਾਡੇ ਬੱਚਿਆਂ ਨੂੰ ਕੋਈ ਸਰਕਾਰੀ ਸਹੂਲਤ ਦੇਵੇ ਜੀ ਛੜਾ ਕਮਰਾ ਪਵਾ ਦੇਣ ਸਾਡਾ ਰੈਸਟਰਡ ਕਾਰਡ ਬਣਾ ਦੇ ਹੋਰ ਸਾਨੂੰ ਕੁਝ ਨਹੀਂ ਚਾਹੀਦਾ ਪਲੱਸ ਬਾਥਰੂਮ ਹਾਂਜੀ ਪਲੱਸ ਬਾਥਰੂਮ ਚਾਹੀਦੇ ਸਨ ਟੜ ਕੰਦ ਦੇਖੋ ਜੈ ਡਾਡੇ ਮੋਰੇ ਨਿਕਲੇ ਪਏ ਜਿੱਥੇ ਸਾਡੇ ਪਲੱਸ ਆ ਜੀ ਕਣਵੀਨ ਬੱਚੀ ਮਟਿਆਰ ਵੀ ਹੋਊਗੀ ਹੂੰ ਸਾਨੂੰ ਬਹੁਤ ਸੱਖਾ ਜੀ ਸਾਡੇ ਹਾਲਾਤ ਦੇਖ ਕੇ ਘਰ ਵਿੱਚ ਰਾਸ਼ਨ ਦੇ ਨਾਂ ਤੇ ਅੱਜ ਕੁਝ ਨਹੀਂ ਹੈਗਾ ਨਹੀਂ ਜੀ ਸਾਡੇ ਕੋਲ ਕੁਝ ਨਹੀਂ ਹੈਗਾ ਕਰੋਨਾ ਦੇ ਵਿੱਚ ਸਭ ਨੂੰ ਰਾਸ਼ਨ ਮਿਲਦਾ ਰਿਹਾ ਜੀ ਅਸੀਂ ਭੁੱਖੇ ਬੈਠਦੇ ਰਹੇ ਹਾਂ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਇਹਦੇ ਸਕੀਮਾ ਕਿਹ ਲੈਣੇ ਪੁੱਤ ਕਿਹੜੀ ਕਲਾ ਪਾਣੀ ਮੇਰੇ ਘਰ ਦੇ ਛਿੱਟਕੇ ਜਾਂਦੇ ਆ ਜੀ ਅੱਛਾ ਬਸ ਉਹਨਾਂ ਦੇ ਨਾਲ ਹੀ ਮੈਂ ਟਾਈਮ ਪਾਸ ਕਰੀ ਜਾਂਦੀ ਮੇਰੇ ਮਾਵਾ ਫਨਾਂ ਨਾਲ ਅੱਜ ਸਾਡੇ ਸਿਰ ਤੇ 4 ਲੱਖ ਰੁਪਈਆ ਜੀ ਦੱਸੋ ਕਿਸ ਨਾਮ ਮਲਾਹਮ ਕੀ ਮੇਰਾ ਹੁਣ ਇਹ ਕਰ ਜਾ ਕੇ ਮੈਂ ਚੜਿਆ ਫਿਰ ਇਹ ਜੀ ਮੇਰੇ ਘਰ ਦਾ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ ਉਹ ਸਿਰ ਛੱਟ ਵਜh ਕਿਸੇ ਮੰਜ ਦੇ ਵਿੱਚ ਤਾਂ ਕਰਿਆ ਹਾਂ 8-9 ਮਹੀਨੇ ਦਾ ਕਰਿਆ ਜੀ ਪਰ ਅੱਜ ਵਿਆਜ ਤੇ ਚੱਕ ਕੇ ਪੈਸੇ ਲਾਏ ਨਾ ਜੇ ਮੇਰੇ ਰਿਸ਼ਤੇਦਾਰਾਂ ਹਾਂ ਬੁੱਤ ਤੁਸੀਂ ਦੱਸੋ ਕਿਹੜੀ ਕਲਾਸ ਚ ਸੀ ਤੁਸੀਂ ਇਸ ਵਾਰੀ ਹਾਂ ਤਾਂ ਜਿਸੀ ਹੈ ਨਾ 6ਵੀਂ ਵਿੱਚ ਅੱਛਾ ਪੇਪਰ ਕਿਹੜੀ ਕਲਾਸ ਤੋਂ ਪਾਸ ਕੀਤੇ ਨੇ अच्छा स्कूल ਦਾ ਨਾਮ ਦੱਸੋ ਸਰਕਾਰੀ ਪ੍ਰਾਇਮਰੀ ਸਕੂਲ اچھا ਕਿੰਨੇ ਚੋ ਕਿੰਨੇ ਨੰਬਰ ਸੀ 5 ਤੋਂ 5 اچھا ਤੇ ਸਕੂਲ ਚ ਸਨਮਾਨਤ ਕੀਤਾ ਕਿਸੇ ਨੇ ਨਹੀਂ ਕੋਈ ਹੋਰ ਕੋਈ ਪੱਤਰਕਾਰ ਜਾਂ ਲੀਡਰ ਆਏ ਹੋਣ ਕਰੇ ਨਹੀਂ ਜਿੱਥੇ ਕੋਈ ਨਹੀਂ ਸਾਡੇ ਕੋਲੇ ਇੱਕ ਆਏ ਸੀਗੇ ਆਪਣੀ ਆਰਮੀ ਵਾਲੀ ਆਰਮੀ ਗਰੁੱਪ ਵਾਲਿਆਂ ਨੇ ਉਹਨਾਂ ਨਾਲ ਸਨਮਾਨਤ ਕੀਤਾ ਸਾਡੇ ਬੱਚੇ ਨੂੰ ਜੀ ਆਰਮੀ ਗਰੁੱਪ ਵਾਲਿਆਂ ਨੇ ਹਾਂਜੀ ਪੁੱਤ ਕੀ ਬਣਨਾ ਵੱਡਾ ਹੋ ਕੇ ਪੜ੍ਹਾਈ ਕਰਕੇ ਜੇ ਵਧੀਆ ਪੜ੍ਹਾਈ ਮਿਲੇ ਕੀ ਬਣਨਾ ਚਾਹੁੰਦੇ ਹੋ ਮਾਪਿ ਉਹਦਾ ਨਾਮ ਰੋਸ਼ਨ ਕਰਨ ਵਾਸਤੇ ਬੜਾ ਕੇ ਸਰ ਬਹੁਤ ਬਟਾਫਰ ਬਣਾ ਬਣਾ। ਅੱਛਾ। ਪੜਾਈ ਕਰਨ ਨੂੰ ਬਹੁਤ ਦਿਲ ਕਰਦਾ ਹੈ। ਅੱਛਾ ਹੁਣ ਕੀ ਸਹੂਲਤਾਂ ਦੀ ਘਾਟ ਲੱਗਦੀ ਹੈ ਤੈਨੂੰ? ਸਾਨੂੰ ਬਹੁਤ ਜ਼ਿਆਦਾ ਸਹੂਲਤਾਂ ਦੀ ਘਾਟ ਆ ਜੀ। ਮੰਨ ਲਓ ਵੀ ਘਰ ਵਿੱਚ ਕੂਲਰ ਵੀ ਚਾਹੀਦਾ ਹੈ ਨਾ। ਹਾਂਜੀ ਹਾਂ। ਕੋਈ ਆਰੋ ਹੈ ਪੀਣ ਵਾਲੇ ਪਾਣੀ। ਹਾਂਜੀ ਪਾਣੀ ਸਾ ਅਸੀਂ ਟੂਟੀ ਦਾ ਪੀਂਨੇ ਆ ਜੀ ਪਾਣੀ। ਅੱਛਾ ਕਿਸੇ ਦੇ ਲੈ ਕੇ ਆਉਣਾ ਜੀ ਕਈ ਵਾਰੀ ਟੁੱਟੀ ਆ ਜਾਂਦੀ ਹੈ ਕਈ ਵਾਰੀ ਨਹੀਂ ਆਉਂਦੀ। ਅੱਛਾ ਹਾਂਜੀ। ਕੂਲਰ ਵੀ ਹੈ ਨਹੀਂ ਬੱਚਿਆਂ ਵਾਸਤੇ ਹਾਂਜੀ ਹੈ ਨਹੀਂ ਪੱਖਾ ਵੀ ਹੈ ਨਹੀਂ ਗਾ ਜੀ ਸਾਡੇ ਕੋਲ ਵੀ ਅਸੀਂ ਚੱਕਮਾ ਪੱਖਾ ਲਾ ਲਾਂਗੇ ਚੱਕਮਾ ਪੱਖਾ ਵੀ ਨਹੀਂ ਹੈ ਅੱਛਾ ਸੋ ਦੋਸਤੋ ਇਹ ਪਰਿਵਾਰ ਦੇ ਹਾਲਾਤ ਤੁਹਾਨੂੰ ਦਿਖਾਤੇ ਆ ਛੱਤ ਹੈਗੀ ਕਿਸੇ ਵੇਲੇ ਵੀ ਡਿੱਗ ਸਕਦੀ ਹੈਗੀ ਬਾਲਿਆਂ ਤੇ ਜਦੋਂ ਬਾਰਸ਼ ਆ ਜਾਂਦੀ ਹੈ ਉਦੋਂ ਕਹਿੰਦੇ ਬਹੁਤ ਬੁਰੇ ਹਾਲਾਤ ਹੋ ਜਾਂਦੇ ਆ ਜਾਜਬਾ ਬਹੁਤ ਐ ਮਿਹਨਤ ਪੈਣ ਬਨੇ ਬਹੁਤ ਕਰੀਆ ਪਹਿਲਾ ਪਤੀ ਦੀ ਜਾਨ ਬਚਾਈ ਉਸ ਤੋਂ ਬਾਅਦ ਇਹ ਕੁੜੀ ਆ 500 ਵਿੱਚੋਂ 500 ਨੰਬਰ ਲੈ ਜਾਂਦੀ ਐ ਮੇਰਾ ਬੱਚਾ ਹੀ ਪਹਿਲੇ ਨੰਬਰ ਤੇ ਆਇਆ ਜੀ ਇਹ ਵੀ ਵੱਡਾ ਅਫਸਰ ਬਣਨਾ ਚਾਹੁੰਦਾ ਪਰ ਮੈਨੂੰ ਇਹ ਵੀ ਮੇਰੇ ਘਰ ਦੇ ਹਾਲਾਤ ਦੇਖ ਕੇ ਕਿੱਥੇ ਬਣਾਂ ਮੇਰੇ ਬੱਚਿਆਂ ਦੀ ਸੋਚਾਂ ਬਹੁਤ ਵੱਡੀਆਂ ਨੇ ਅੱਛਾ ਕਾਕੇ ਕਿਹੜੀ ਕਲਾਸ ਚ ਸੀ ਪੁੱਤ ਪਹਿਲੀ ਕਲਾਸ ਪਹਿਲੀ ਜੀ ਕਿੰਨੇ ਨੰਬਰ ਤੇ ਆਏ ਪਹਿਲੇ ਅੱਛਾ ਕੀ ਬਣਨਾ ਚਾਹਣਾ ਐ ਮੈਨੇ ਬਾਹਰ ਬੜਾ ਹਾਂ ਅੱਛਾ ਪੜਕੇ ਠੀਕ ਉਸ ਕੀ ਨਾਮ ਸੀ ਅਫਸਰ ਦਾ ਜਿਹੜਾ ਵਨਲਕ ਕਿ ਜਰਾ ਸੀ ਆੜਾ ਇਹ ਦੁਆਰਾ ਤੁਹਾਨੂੰ ਫੇਰ ਵਿਖਾ ਦਿੰਨੇ ਆ ਦਿਖਾਇਓ ਜੀ ਇਹ ਢੋਲੀ ਦੇ ਵਿੱਚ ਕੋਈ ਆਟਾ ਨਹੀਂ ਇਹ ਆ ਕੇ ਆਪਾਂ ਹੁਣੇ ਦੇਖੋ ਅੱਜ ਦੇ ਹਾਲਾਤ ਸ਼ਾਮ ਨੂੰ ਵੀ ਕਿੱਥੋਂ ਪਰਿਵਾਰ ਰੋਟੀ ਖਾਵੇਗਾ ਇਹ ਤੁਸੀਂ ਦੇਖ ਸਕਦੇ ਹੋ ਜੋ ਲੂਣ ਮਿਰਚ ਕਿੰਨਾ ਕੁ ਹੈ ਇਹ ਪਿਆਗਾ ਇਹ ਘਰ ਦੇ ਹਾਲਾਤ ਹੈ ਉਹੀ ਕਮਰਾ ਹੈ ਉਹੀ ਰਸੋਈ ਹੈ ਕਿਸੇ ਵੇਲੇ ਵੀ ਨੁਕਸਾਨ ਹੋ ਸਕਦਾ ਹੈ ਤੁਸੀਂ ਘਰ ਦੇ ਹਾਲਾਤ ਵੇਖ ਰਹੇ ਹੋ ਕੁੜੀ ਪੰਜਵੀਂ ਕਲਾਸ ਵਿੱਚੋਂ ਪਹਿਲੇ ਨੰਬਰ ਤੇ ਬੇਟਾ ਪਹਿਲੀ ਕਲਾਸ ਵਿੱਚੋਂ ਪਹਿਲੇ ਨੰਬਰ ਤੇ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੈ ਸਭ ਤੋਂ ਪਹਿਲਾਂ ਤਾਂ ਇਸ ਪਰਿਵਾਰ ਨੂੰ ਕੂਲਰ ਪੱਖਾ ਰਾਸ਼ਨ ਲਈ ਸਹਿਯੋਗ ਚਾਹੀਦਾ ਉਸ ਤੋਂ ਬਾਅਦ 플ਸ਼ ਬਾਥਰੂਮ ਅਤੇ ਇਹ ਕਮਰਾਗਾ ਜੇ ਕੋਈ ਵੀਰ ਕਮਰਾ ਬਦਲਣ ਵਿੱਚ ਸਹਿਯੋਗ ਕਰਨਾ ਚਾਹੁੰਦਾ ਤਾ ਜਰੂਰ ਕਰੋ ਮਾਨਸਾ ਜ਼ਿਲ੍ਹੇ ਦਾ ਪਿੰਡ ਰੱਲਾ ਤੇ ਦੁਬਾਰਾ ਫੇਰ ਦੱਸ ਦਈਏ ਹਾਂਜੀ ਪ੍ਰਿੰਸੀਪਲ ਸਾਹਿਬ ਨੇ ਸਾਡੇ ਸਕੂਲ ਦੇ ਕੈਂਪਿਸ ਕੋ ਦੇ ਰੱਲਾ ਕੋਠੇ ਚ ਹਾਂਜੀ ਪ੍ਰਿੰਸੀਪਲ ਨੇ ਜੀ ਉਹ ਸਾਡਾ ਸਾਥ ਦਿੰਦੇ ਨੇ ਜੀ ਹਾਂਜੀ ਉਹਨਾਂ ਨੇ ਸਾਨੂੰ ਸਫਾਈ ਸੇਵਕ ਰੱਖਿਆ ਜੀ ਕੰਮ ਸਾਡੇ ਬੱਚਿਆਂ ਨੂੰ ਬਹੁਤ ਮਿਹਨਤ ਕਰਾ ਰਹੇ ਨੇ ਉਹਨਾਂ ਦੇ ਇਨਚਾਰਜ ਨੇ ਜਗਤਾਰ ਸਿੰਘ ਸੁਪਰਾਪੋ ਜੀ ਅੱਛਾ ਤੇ ਸਾਡੇ ਸਕੂਲ ਦੇ ਟੀਚਰ ਬਹੁਤ ਮਿਹਨਤੀ ਨੇ ਜੀ ਅੱਛਾ ਹਰ ਗਰੀਬ ਬੱਚੇ ਨੂੰ ਵੀ ਪੜ੍ਹਾਈ ਦੇ ਵਿੱਚ ਅੱਗੇ ਲਿਆਉਣਾ ਚਾਹੁੰਦੇ ਨੇ ਠੀਕ ਕਰੀਬਾਂ ਦੀ ਹੈਲਪ ਕਰ ਦਿੰਦੇ ਛਾ ਟੀਚਰ ਬਹੁਤ ਮਿਹਨਤੀ ਟੀਚਰ ਨੇ ਸੋ ਆਪਾਂ ਦੁਬਾਰਾ ਬੇਨਤੀ ਕਰਾਂਗੇ ਕਿ ਇਸ ਪਰਿਵਾਰ ਦਾ ਜੋ ਕਮਰੇ ਦਾ ਹਾਲਾਤ ਹੈ ਤੁਸੀਂ ਦੇਖ ਸਕਦੇ ਹੋ ਇੱਕ ਕਮਰਾ ਹੈਗਾ ਉਸ ਦੇ ਵਿੱਚ ਹੀ ਰਸੋਈ ਹੈ ਘਰ ਵਿੱਚ ਅੱਜ ਦੀ ਡੇਟ ਵਿੱਚ ਕੁਝ ਨਹੀਂ ਤੋਂ ਸੋ ਬੇਨਤੀ ਕਰਾਂਗੇ ਆਪਾਂ ਇਸ ਪਰਿਵਾਰ ਦਾ ਵੱਧ ਤੋਂ ਵੱਧ ਸਹਿਯੋਗ ਕਰਨੇ